ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ? ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਹੌਲੀ ਹੌਲੀ ਗੱਡੀ ਲੈਣ ਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਜਾਣੇ ਕਮੈਂਟ ਕਰਦੇ ਆ, ਭੈਣਾਂ ਦੀਆਂ ਕਾਲਾਂ ਆਉਂਦੀਆਂ ਨੇ ਹਨਾ, ਮਾਤਾਵਾਂ ਦੀਆਂ ਕਾਲਾਂ ਆਉਂਦੀਆਂ ਨੇ, ਭਰਾਵਾਂ ਵਰਗੇ ਹਨਾ, ਦੋਸਤਾਂ ਦੀਆਂ ਕਾਲਾਂ ਆਉਂਦੀਆਂ ਨੇ। ਸਾਰੇ ਕਹਿੰਦੇ ਕਿ ਬਾਈ ਤੂੰ ਰੋਇਆ ਨਾ ਕਰ ਤੇ ਹੁਣ ਅੱਗੇ ਵਧਣ ਵਧ ਆਪਦੀ ਜ਼ਿੰਦਗੀ ਦੇ ਵਿੱਚ, ਜੋ ਪਿੱਛੇ ਹੋ ਗਿਆ ਉਹਨੂੰ ਬਦਲ ਨਹੀਂ ਸਕਦੇ ਹਨਾ। ਤੇ ਬਹੁਤ ਬਦਲ ਗਿਆ ਮੈਂ ਉਸ ਤੋਂ ਬਾਅਦ, ਬਾਪੂ ਦੇ ਜਾਣ ਤੋਂ ਬਾਅਦ ਬਹੁਤ ਚੇਂਜ ਹੋ ਗਿਆ ਨਾ। ਪਹਿਲਾਂ ਵਾਲਾ ਜੱਸ ਫੇਰ ਬਣਨ ਦੀ ਕੋਸ਼ਿਸ਼ ਕਰਨ ਲੱਗੇ ਹੋਏ ਆ। ਨਿੱਕੇ ਨਿੱਕੇ ਨੰਨੇ ਨੰਨੇ ਕੰਮ ਕਰਨ ਵਿੱਚ ਲੱਗੇ ਹੋਏ ਆ ਮੈਂ ਤੇ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਆ ਕਰਨਾ ਮੇਰੇ ਨਾਲ ਹੁੰਦਾ ਉਹ ਕਰਨਾ ਹੂੰ ਤੇ ਸਰਕਾਰੀ ਦਰਬਾਰੇ ਕੰਮ ਕਾਫੀ ਕਰਨ ਵਾਲੇ ਸੀਗੇ, ਉਹ ਕਰਦੇ ਫਿਰਦੇ ਆ।
ਜੀ।
ਹੁਣ ਇਦਾਂ ਕਿ ਬਾਪੂ ਵਾਲੇ ਕੰਮ ਵੀ ਕਰਨੇ ਪੈਂਦੇ ਆ ਆਪ ਨੂੰ ਹਨਾ, ਤੇ ਜਿਹੜੇ ਕੰਮ ਨਹੀਂ ਜ਼ਿੰਦਗੀ 'ਚ ਕੀਤੇ ਸੀਗੇ ਉਹ ਵੀ ਕਰਨੇ ਪੈਂਦੇ ਆ ਹਨਾ। ਤੇ ਚਲੋ ਕਰਾਂਗੇ ਆਪਾਂ। ਇੱਕ ਤਾਂ ਬਾਪੂ ਦੇ ਨਾਂ ਤੇ ਜੋ ਅਸਲਾ ਸੀਗਾ ਹਨਾ, ਜੋ ਬਾਪੂ ਦੇ ਨਾਂ ਤੇ ਸੀਗਾ ਜੋ ਹਨਾ, ਕਿ ਉਹ ਲਾਇਸੈਂਸ ਬਾਪੂ ਦੇ ਨਾਮ ਸੀਗਾ, ਤੇ ਉਹਨੂੰ ਆਪਾਂ ਕੋਸ਼ਿਸ਼ ਕਰਾਂਗੇ ਹਨਾ, ਕਿਉਂਕਿ ਪਹਿਲਾਂ ਆਪਾਂ ਰਫਲ ਵਗੈਰਾ ਆਪ ਨੂੰ ਜਮ੍ਹਾਂ ਕਰਾਉਣੀ ਪੈਣੀ ਆ, ਕਿਉਂਕਿ ਬਾਪੂ ਦੇ ਤੋਂ ਬਾਅਦ ਆਪਾਂ ਉਹ ਹਥਿਆਰ ਰੱਖ ਨਹੀਂ ਸਕਦੇ। ਉਹ ਜਮ੍ਹਾਂ ਕਰਵਾਉਣੀ ਆ, ਉਹ ਆਪਣੇ ਕੋਲ ਹੀ ਆ, ਮਗਰ ਹੀ ਪਿਆ ਆਪਣਾ ਜਿਹੜਾ ਅਸਲਾ ਹੈਗਾ, ਅਸਲਾ ਜਮ੍ਹਾਂ ਜਿੰਨਾ ਬਾਪੂ ਦਾ ਹੈਗਾ ਅਸਲਾ ਜਮ੍ਹਾਂ ਕਰਾਉਣਾ। ਤੇ ਉਦੋਂ ਬਾਅਦ 'ਚ ਕੋਸ਼ਿਸ਼ ਕਰਾਂਗੇ, ਕਿਉਂਕਿ ਪਹਿਲਾਂ ਦਾਦੇ ਕੋਲੇ ਰਫਲ ਸੀਗੀ, ਉਸ ਤੋਂ ਬਾਅਦ ਬਾਪੂ ਦੇ ਨਾਂ ਹੋ ਗਈ ਆ। ਉਸ ਤੋਂ ਬਾਅਦ ਮੈਂ ਕੋਸ਼ਿਸ਼ ਕਰੂੰਗਾ ਮੈਂ ਆਪਦੇ ਨਾਂ ਕਰਵਾ ਲਾਂ, ਕਿਉਂਕਿ ਬਾਪੂ ਦੀਆਂ ਜਿਹੜੀਆਂ ਆਪਣੀਆਂ ਯਾਦਾਂ ਮੈਂ ਕੋਲੇ ਸਾਂਭਣਾ ਚਾਹੁੰਦਾ। ਬੇਸ਼ੱਕ ਆਪਣਾ ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਵਿਰੋਧ ਨਹੀਂ, ਤੇ ਬਟ ਬਾਪੂ ਦੀ ਨਿਸ਼ਾਨੀ ਮੈਂ ਰੱਖੂੰਗਾ। ਕੋਸ਼ਿਸ਼ ਕਰਾਂਗੇ। ਲਾਇਸੈਂਸ ਬਣਾਉਣਾ ਬਹੁਤ ਔਖਾ, ਤੇ ਆਪਾਂ ਆਪਣਾ ਲਾਇਸੈਂਸ ਅਪਲਾਈ ਕਰਾਂਗੇ, ਜੋ ਬਾਪੂ ਦਾ ਅਸਲਾ ਆਪਾਂ ਆਪਦੇ ਨਾਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਆਪਾਂ ਉਹਨੂੰ ਕਾਨੂੰਨੀ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਾਂ ਉਹਨੂੰ ਆਪਾਂ ਕੋਲੇ ਨਹੀਂ ਰੱਖ ਸਕਦੇ, ਆਪਾਂ ਨੂੰ ਉਹਨੂੰ ਥਾਣੇ ਦੇ ਵਿੱਚ ਜਾਂ ਗਨ ਹਾਊਸ ਆਪਾਂ ਨੂੰ ਜਮ੍ਹਾਂ ਕਰਾਉਣਾ ਪੈਣਾ। ਸੋ ਉਹ ਜਮ੍ਹਾਂ ਕਰਾਉਣ ਆਏ ਹੋਏ ਸੀਗੇ, ਤੇ ਬਾਕੀ ਕੁਛ ਜਮ੍ਹਾਂਬੰਦੀਆਂ ਦਾ ਕੰਮ ਸੀਗਾ, ਸੁਸਾਇਟੀ ਦੇ ਵਿੱਚ ਜਮ੍ਹਾਂਬੰਦੀ ਦੇਣੀ ਸੀ, ਉਹ ਕੰਮ ਕਰਨੇ ਸੀਗੇ। ਤੇ ਇੱਕ ਘਰੇ ਸੋਲਰ ਸਿਸਟਮ ਲੱਗ ਗਿਆ, ਤੁਹਾਨੂੰ ਮੈਂ ਵਲੌਗ ਬਣਾਉਂਗਾ, ਤੁਹਾਨੂੰ ਦਿਖਾਊਂਗਾ ਆਪਣਾ ਕੀ ਸਿਸਟਮ ਬਣਿਆ। ਤੇ ਬਾਪੂ ਨੇ ਜਿਉਂਦੇ ਜੀ ਕਿਹਾ ਸੀਗਾ ਆਪਾਂ ਲਾਉਣਾ, ਉਦੋਂ ਸਾਈ ਸੂਈ ਮੈਂ ਪਾਤੀ, ਮੈਂ ਅੱਗੇ ਵੀ ਦੱਸ ਚੁੱਕਿਆ, ਬਟ ਬਾਪੂ ਨੇ ਲੱਗਿਆ ਨਹੀਂ, ਦੇਖਿਆ ਕਿਸਮਤ 'ਚ ਕਿਸਮਤ 'ਚ ਨਹੀਂ ਸੀਗਾ। ਤੇ ਸੋਲਰ ਵੀ ਲੱਗ ਗਿਆ, ਪਰ ਸੋਲਰ ਦਾ ਆਪਾਂ ਲੋਡ ਘਰੇ ਵਧਾਉਣਾ ਤੇ ਔਨ ਗ੍ਰਿਡ ਜਿਹੜਾ ਮੀਟਰ ਲੱਗਣਾ ਤੇ ਉਹ ਮੀਟਰ ਵਾਸਤੇ ਆਪਾਂ ਲੋਡ ਵਧਾਉਣਾ ਸੀਗਾ ਤੇ ਫਾਈਲ ਉਹ ਬਣਾਉਣੀ ਸੀ ਤੇ ਕਾਫੀ ਕੰਮ ਸੀ ਕਰਨ ਵਾਲੇ ਹਨਾ। ਤੇ ਅੱਜ ਨਿੱਕੇ ਨੰਨੇ ਕੰਮ ਸਾਰੇ ਕਰਨੇ ਆ, ਠੀਕ ਆ। ਨਿਕਲ ਪਏ ਆ ਘਰੋਂ ਤੇ ਸਾਰੇ ਜਣੇ ਵਲੌਗ ਕੰਟੀਨਿਊ ਕਰਿਓ, ਫਿਰ ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਪਰਿਵਾਰ ਨੂੰ ਨਾਲ ਜੋੜਨ ਦੀ, ਤੁਹਾਡੇ ਲੈ ਕੇ ਆਉਣ ਦੀ ਵੀਡੀਓ ਦੇ ਵਿੱਚ। ਤੇ ਨਿੱਕੇ ਨਿੱਕੇ ਕੰਮ ਕਾਫੀ ਆ ਅੱਜ, ਤੇ ਤੁਸੀਂ ਦੇਖਿਓ ਕਿ ਆਪਾਂ ਸਾਰੇ ਹੀ ਕਰਨੇ ਆ ਅੱਜ, ਤੇ ਮੈਂ ਕਲਿੱਪਾਂ ਵਿੱਚ ਐਡ ਕਰੂੰਗਾ। ਸਾਰੇ ਜਣੇ ਵੀਡੀਓ ਨੂੰ ਕੰਟੀਨਿਊ ਕਰ ਲਿਓ, ਠੀਕ ਆ ਜੀ। ਤੇ ਫਿਰ ਜੁੜਦੇ ਹਾਂ ਆਪਾਂ।
ਲਓ ਦੋਸਤੋ, ਪੈਪ ਵੀ ਆ ਗਏ ਤੇ ਝਰੀ ਵੀ ਪੈ ਗਈ ਆਪਣੀ। ਲਓ ਜੀ, ਰੱਖਦੇ ਆ ਪੈਪ। ਆਹ ਮੋਟਰ ਤੋਂ ਪਾਣੀ ਦੀ ਹੋਣੀ ਸਪਲਾਈ। ਇੱਕ ਪੈਪਾਂ ਦੀ ਲੈਣ ਇੱਧਰ ਨੂੰ ਜਾਊਗੀ ਖੇਤ ਨੂੰ ਆਪਣੇ ਨੂੰ, ਤੇ ਇੱਕ ਇੱਧਰ ਨੂੰ ਜਾਣੀ ਆ।
ਦੋਵੇਂ ਪਾਸੇ ਲਾਤੀ, ਉਹ ਤਾਂ ਵੱਢ ਕੇ ਫਿਰ ਲਊਗਾ ਹਨਾ।
ਹਾਂ, ਵੱਢ ਕੇ ਲਊਗਾ।
ਹਨਾ।
ਇੰਨਾ ਵੱਢ ਦੋ ਫਿਰ ਵੀ।
ਲਓ ਜੀ, ਆਪਾਂ ਨੂੰ ਦੂਸਰਾ ਬੱਚਾ ਵੀ ਮਿਲ ਗਿਆ। ਦੇਖੋ, ਆਹ ਫਿਰਦੇ ਆ ਦੋਨੇ। ਆਹ ਘੁੱਗੀ ਦਾ ਬੱਚਾ ਇੱਕ ਆ, ਦੋਨੇ ਬਰਾਬਰ ਬਰਾਬਰ। ਇਹਨਾਂ ਨੇ ਇਹਦੇ ਵਿੱਚ ਆਲਣਾ ਪਾਇਆ ਹੋਇਆ ਸੀ, ਜਿੱਦਾਂ ਪਹਿਲਾਂ ਵੀ ਦਿਖਾਇਆ ਮੈਨੂੰ ਸੀ, ਬੱਚਾ ਇੱਕ ਹੀ ਆ। ਆ ਹੁਣ ਦੋ ਫਿਰਦੇ ਇਕੱਠੇ। ਇਹ ਚੀਜ਼ਾਂ ਬਹੁਤ ਘਟਦੀਆਂ ਜਾਂਦੀਆਂ ਯਾਰ ਹਨਾ। ਘੁੱਗੀਆਂ ਆ ਤਾਂ ਵੱਡੀਆਂ ਘੁੱਗੀਆਂ ਵੀ ਨਹੀਂ ਦਿੰਦੀਆਂ, ਛੋਟੀਆਂ ਹੀ ਬਹੁਤ ਘੱਟ ਆ, ਕਿਉਂਕਿ ਇਹਨਾਂ ਦੇ ਆਲਣੇ ਉੱਦਾਂ ਦੇ ਹੁੰਦੇ ਆ ਤੇ ਉਹ ਕਾਂ ਕੂੰ ਉਜਾੜ ਦਿੰਦੇ ਸਾਰੇ। ਤੁਰੀਆਂ ਫਿਰਦੀਆਂ। ਮੈਂ ਵੀ ਮੈਨੂੰ ਥੋੜ੍ਹਾ ਥੋੜ੍ਹਾ ਉੜਦੇ ਵੀ ਆ ਬੱਚੇ ਇਹ। ਮੈਨੂੰ ਐਂ ਵੀ ਜੇ ਦੂਰ ਜਾ ਵੜੇ ਤਾਂ ਕਿਤੇ ਇਹ ਨਾ ਹੋਵੇ ਮਾਂ ਪਿਓ ਲੱਭੇ ਨਾ ਇਹਨਾਂ ਨੂੰ। ਇਹ ਸੰਘਣੇ ਵਿੱਚ ਕੋਈ ਕਾਂ ਕੂੰ ਨਹੀਂ ਵੜਦੇ, ਬਚ ਜਾਂਦੇ ਆ। ਇਹ ਬੂਟੇ ਲਾਏ ਇਸੇ ਕਰਕੇ ਸੀ ਮੈਂ ਵੀ ਇਹਦੇ ਵਿੱਚ ਨਾ ਚਿੜੀਆਂ, ਦੇਸੀ ਚਿੜੀਆਂ ਆਲਣੇ ਬਹੁਤ ਪਾਉਂਦੀਆਂ ਨੇ, ਸੰਘਣੇ ਵਾਲੇ ਹੁੰਦੇ ਆ ਇਹ। ਤੇ ਆਪਣਾ ਦੇਖੋ ਕਿੰਨਾ ਸੋਹਣਾ ਫੁੱਟਿਆ ਹੋਇਆ ਆਂਵਲਾ ਵੀ, ਤੇ ਬਹੁਤ ਜ਼ਿਆਦਾ ਬੂਰ ਲੱਗਾ ਸੀਗਾ ਔਲੇ ਨੂੰ ਇਸ ਵਾਰ। ਤੇ ਇਸ ਵਾਰ ਮੌਸਮ ਵੀ ਖਰਾਬ ਰਿਹਾ, ਮੀਂਹ ਹਨੇਰੀ ਹਨੇਰੀਆਂ ਬਹੁਤ ਆਈਆਂ ਤੇ ਜਿੰਨਾ ਬੂਰ ਸੀ ਸਾਰਾ ਝਾੜਤਾ ਹਨੇਰੀਆਂ ਨੇ। ਬਹੁਤ ਸੋਹਣੀ ਫੂਟ ਕੀਤੀ ਆ। ਆਪਣੇ ਪਾਮ ਵਗੈਰਾ ਵੀ ਨਿਕਲ ਚੱਲੇ ਉੱਪਰ ਤੱਕ। ਤੇ ਜਿਹੜੇ ਪਿੱਛੇ ਵਾਲੇ ਬੂਟੇ ਆ ਬਾਪੂ ਦੀ ਯਾਦ ਚ ਲਾਏ ਸੀ, ਉਹ ਹਜੇ ਖੜੇ ਆ, ਕਿਉਂਕਿ ਹਜੇ ਉਹ ਜੜ ਉਹਨਾਂ ਦੀ ਤੁਰੀ ਨਹੀਂ। ਤੇ ਆਹ ਤਾਂ ਬਹੁਤ ਫੁੱਟੇ ਆ ਸਾਰੇ। ਸ਼ੈਂਕੀ ਸ਼ੈਂਕੀ ਵੀ ਨਾਲ ਨਾਲ ਤੁਰਿਆ ਫਿਰਦਾ ਰਹਿੰਦਾ ਮੇਰੇ। ਹਾਂ ਪੁੱਤ, ਹਾਂ ਹੂੰ ਦੇਖੋ ਮਲਕ ਮਲਕ ਕਰਦਾ ਫਿਰਦਾ। ਹੁਣ ਛੱਡਦੇ ਹਾਂ ਆਪਾਂ ਆਪਣੇ ਪੀਜਨ, ਟਾਈਮ ਹੋ ਗਿਆ ਉਹਨਾਂ ਦਾ ਸਵੇਰ ਦੇ ਖਾਣੇ ਦਾ। ਸ਼ਰਾਰਤਾਂ ਦੇ ਮੂਡ 'ਚ ਕੜ ਜਾ, ਦੇਖੋ ਹੁਣ ਇਹ ਪੂਰਾ ਸ਼ਰਾਰਤਾਂ ਦੇ ਮੂਡ 'ਚ ਮੈਨੂੰ ਭੱਜ ਕੇ ਲੰਘੂ ਕੋਲ ਦੀ, ਮੈਨੂੰ ਫੜ। ਆ ਗਿਆ ਆ ਗਿਆ।
ਦੇਖੀਏ, ਹੁਣ ਇਹਨੂੰ ਆਏ ਆ ਮੈਨੂੰ ਛੇੜੋ ਵੀ ਮੈਂ ਭੱਜੂ, ਮੈਂ ਕੋਈ ਚੀਜ਼ ਚੱਕ ਕੇ ਮੂਹਰੇ ਭੱਜਾਂ। ਤੇ ਰੋਟੀ ਇਹਨੇ ਖਾਣੀ ਆ ਸੁੱਕੀ ਜਮਾਂ। ਆ ਹੁਣ ਰਾਤ ਦੀ ਪਈ ਸੁੱਕ ਗਈ ਨਾ, ਪਾਪੜ ਬਣ ਗਿਆ, ਉਹ ਖਾਣੀ ਆ। ਊਂ ਚੀਜ਼ ਨਹੀਂ ਖਾਣੀ, ਭਲਾ ਮਿੰਨਤਾਂ ਲੈ ਕਰੀ ਜਾ ਮਗਰ ਤੁਰੇ ਫਿਰ, ਕੋਈ ਚੱਜ ਦੀ ਚੀਜ਼ ਪਾ ਦਈਏ, ਨਹੀਂ ਖਾਣੀ। ਰੋਟੀ ਰਾਤ ਦੀ ਜਿਹੜੀ ਸੁੱਕ ਸੱਕ ਜਾਂਦੀ ਉਹ ਖਾਣੀ ਆ ਫਿਰ। ਐਡਾ ਸ਼ਰਾਰਤੀ। ਲੋ ਜੀ, ਸਾਫ਼ ਪਾਣੀ ਭਰ ਦਿੱਤਾ ਗਿਆ। ਹੁਣ ਆਪਾਂ ਛੱਡਦੇ ਆਪਦੇ ਜਾਨਵਰ। ਆ ਜਾਓ ਵੀ, ਆ ਜਾਓ, ਆ ਜਾਓ ਵੀ, ਆ ਜਾਓ ਵੀ। ਸ਼ੈਂਕੀ ਬਿਲਕੁਲ ਕੁਛ ਨਹੀਂ ਕਹਿੰਦਾ। ਜੇਕਰ ਚਿੜੀ ਵੀ ਬੈਠ ਜੇ ਨਾ, ਤੇ ਚਿੜੀ ਦੇ ਮਗਰ ਵੀ ਇਹਨੂੰ ਭਜਾਉਣ ਜਾਂਦਾ, ਮੈਂ ਛਾਲ ਮਾਰ ਕੇ ਉਹਨੂੰ ਫੜ ਲਵਾਂ। ਚਿੜੀ ਆ ਜੇ, ਗਟਾਰ ਆ ਜੇ ਜਾਂ ਕੋਈ ਹੋਰ ਪੰਛੀ ਆ ਜੇ, ਤਾਂ ਉਹਨੂੰ ਇਹ ਬਹੁਤ ਪੈਂਦਾ। ਬਟ ਆ ਵੀ ਇਹਦੇ ਕੋਲ ਡਰਦੇ ਨਹੀਂ, ਇਹਨਾਂ ਨੂੰ ਕੁਛ ਨਹੀਂ ਕਹਿੰਦਾ, ਇਹਦੇ ਕੋਲ ਹੀ ਫਿਰਦਾ ਰਹਿੰਦਾ ਇੱਦਾਂ ਹੀ। ਆ ਜਾਓ ਵੀ, ਆ ਜਾਓ। ਬਰੀਡਿੰਗ ਸ਼ੁਰੂ ਕਰਤੀ ਆ ਕਬੂਤਰਾਂ ਨੇ। ਤੇ ਆ ਇਹਨਾਂ ਦੇ ਬੱਚੇ ਫਿਰਦੇ ਆ ਦੋ ਨਿਕਲੇ। ਇੱਧਰ ਵੀ ਆਂਡੇ ਦਿੱਤੇ ਹੋਏ ਆ ਤੇ ਦੂਜੀ ਮੰਜ਼ਿਲ ਤੇ ਵੀ ਆਂਡੇ ਆ, ਐਂਡ ਆ ਤੀਜੀ ਮੰਜ਼ਿਲ ਤੇ ਵੀ ਆਂਡਾ ਦਿੱਤਾ ਹੋਇਆ ਇੱਕ। ਇਹ ਰੜਾ ਥਾਂ 'ਚ ਦੇਈ ਬੈਠੇ ਆ। ਤੇ ਇੱਧਰ ਬੱਚੇ ਆ ਦੋ, ਇੱਧਰ ਦੋ ਬੱਚੇ ਨੇ, ਇੱਥੇ ਵੀ ਆਂਡੇ ਦਿੱਤੇ ਹੋਏ ਇਹਨਾਂ ਦੇ। ਆਹ ਕਬੂਤਰ ਮੈਨੂੰ ਸਭ ਤੋਂ ਸੋਹਣਾ ਲੱਗਦਾ ਆਪਣੇ ਘਰ ਦੇ, ਸਭ ਤੋਂ ਵੱਖਰਾ ਕਲਰ ਹੈ ਇਹਦਾ। ਬੜਾ ਪਿਆਰੀ ਕਬੂਤਰੀ ਹੈ, ਬਹੁਤ ਸੋਹਣੀ ਆ, ਬੱਚੇ ਬਹੁਤ ਸੋਹਣੇ ਕੱਢਣਗੇ। ਇਹ ਵਾਈਟ ਕਬੂਤਰ ਆ ਤੇ ਆਹ ਕਲਰ ਦੀ ਕਬੂਤਰੀ ਹੈ। ਕਬੂਤਰਾਂ ਨੂੰ ਪਾ ਦਿੱਤੇ ਦਾਣੇ ਤੇ ਨਿੱਕੇ ਨੰਨੇ ਨੰਨੇ ਬੱਚੇ ਵੀ ਅੱਜ ਕੱਢ ਲਏ ਆ ਬਾਹਰ। ਲਓ ਜੀ, ਇੱਕ ਆ ਤੇ ਇੱਕ ਆ। ਹੁਣ ਇਹ ਹੁਣ ਬਾਹਰ ਨਿਕਲਣ ਲੱਗ ਗਏ ਤਾਂ ਇਹਨਾਂ ਦੀ ਰੀਸ ਦੇ ਨਾਲ ਇਹ ਵੀ ਚੁਗਣ ਲੱਗਣਗੇ ਦਾਣੇ। ਤੇ ਹੋਰ ਆਪਣੇ ਘਰ ਦੇ ਵਿੱਚ ਚਹਿਕਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਆਪਾਂ ਸੋਲਰ ਸਿਸਟਮ ਵੀ ਘਰੇ ਲੱਗ ਗਿਆ, ਤੁਹਾਨੂੰ ਉਹ ਵੀ ਮੈਂ ਦਿਖਾਊਂਗਾ ਸਪੈਸ਼ਲੀ। ਤੇ ਆਹ ਆਪਣੇ ਆ ਗਏ ਲਵ ਬਰਡਸ, ਉਹ ਦੇਖੋ ਇਹ ਲਵ ਬਰਡ ਨੇ। ਹੁਣ ਉਹ ਵੇਲੋ ਉਹਦੇ 'ਚ ਵੜਨ ਲੱਗ ਗਈ ਕੁੱਜੀ ਦੇ ਵਿੱਚ।
ਨੇੜੋਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਜਾਲੀ ਦੇ ਵਿੱਚ ਫੋਕਸ ਨਹੀਂ ਹੁੰਦਾ। ਉਹ ਵੇਖੋ, ਆਹ ਲਵ ਬਰਡ ਨੇ। ਹੁਣ ਇਹਨੇ ਮਟਕੀਆਂ ਦੇ ਵਿੱਚ ਵੜਨ ਲੱਗ ਗਏ। ਬਟ ਹੋਇਆ ਕੀ ਆ ਕਿ ਜਿਹੜੇ ਯੈਲੋਆਂ ਦਾ ਜੋੜਾ ਸੀਗਾ ਤੇ ਇੱਕ ਗ੍ਰੀਨ ਦਾ ਜੋੜਾ ਸੀਗਾ, ਇਹ ਸਾਰੇ ਇੱਕ ਦੂਜੇ ਨਾਲ ਕ੍ਰੋਸ ਜੋੜੇ ਬਣਾ ਲਏ ਨੇ। ਯੈਲੋ ਤੇ ਗ੍ਰੀਨ ਨੇ ਰਲ ਕੇ ਜੋੜਾ ਬਣਾ ਲਿਆ ਤੇ ਯਾਨੀ ਕਿ ਇਹਨਾਂ ਨੇ ਆਪਦੇ ਪਾਰਟਨਰ ਦੋਨਾਂ ਨੇ ਚੇਂਜ ਕਰਤੇ ਆਪਸ ਵਿੱਚੋਂ। ਹੁਣ ਇਹ ਮਟਕੀਆਂ 'ਚ ਵੜਨ ਲੱਗ ਗਏ ਆ। ਤੇ ਕਿਉਂਕਿ ਇਹਦੇ 'ਚ ਪ੍ਰੋਪਰ ਵੀਡੀਓ ਨਹੀਂ ਆ ਰਹੀ, ਬਹੁਤ ਸੋਹਣਾ ਲੱਗਦੇ ਆ। ਦੇਖੋ ਚੀਕਦੇ ਕਿੰਨੇ ਵਿੱਚ, ਦੇਖੋ ਕੀ ਕੁਛ ਕਰਦੇ ਨੇ। ਕਲਰ ਬੜੇ ਪਿਆਰੇ ਨੇ, ਇਹਦੇ ਕਲਰ ਹੋਰ ਵੀ ਸੋਹਣੇ ਆਉਂਦੇ ਆ, ਬਟ ਹੌਲੀ ਹੌਲੀ ਆਪਾਂ ਐਡ ਕਰਾਂਗੇ। ਤੇ ਇਹਨਾਂ ਨੂੰ ਪ੍ਰੋਪਰ ਜੀ ਲਾ ਲਿਆ, ਦੋ ਤਿੰਨ ਤਰ੍ਹਾਂ ਦਾ ਇਹਨਾਂ ਨੂੰ ਫਿਰ ਖਾਣਾ ਦਿੱਤਾ ਜਾਂਦਾ, ਪਾਣੀ ਹੁੰਦਾ ਚੱਤੋ ਪੈਰ ਕੋਲੇ, ਤੇ ਇੰਨੀਆਂ ਮਟਕੀਆਂ ਲੱਗੀਆਂ ਨੇ ਵਿੱਚ, ਜਿਹੜੀ ਮਰਜ਼ੀ ਮੱਲ ਲੈਣ, ਕਿਉਂਕਿ ਜੋੜੇ ਸਿਰਫ ਦੋ ਹੀ ਆ ਤੇ ਘਰ ਇਹਨਾਂ ਦੇ ਜ਼ਿਆਦੇ ਬਣੇ ਹੋਏ ਆ। ਤੇ ਸੋਲਰ ਲੱਗਿਆ ਕਰਕੇ ਚੱਤੋ ਪੈਰ ਪੱਖਾ ਇੱਥੇ ਇਹਨਾਂ ਦੇ ਚੱਲੀ ਜਾਂਦਾ ਰਹਿੰਦਾ, ਗਰਮੀ ਨਹੀਂ ਆਉਂਦੀ, ਕਿਉਂਕਿ ਆਪਣੇ ਕੋਲ ਲਾਈਟ ਵਾਧੂ ਹੋ ਗਈ ਆ ਤੇ ਇਹਨਾਂ ਸੋਲਰ ਦਾ ਸਿਸਟਮ ਸਾਰਾ ਆਪਣਾ ਲਾਈਟ ਹੋ ਗਈ ਫ੍ਰੀ, ਤੇ ਇੱਕ ਪੱਖਾ ਇਹਨਾਂ ਤੇ ਚੱਲਦਾ ਰਹਿੰਦਾ। ਤੇ ਜਿਹੜਾ ਆਪਣੇ ਅੱਗ ਲਾਉਣ ਵਾਲਾ ਸਮਾਨ ਸੀਗਾ ਉਹ ਇੱਥੇ ਕੱਢਤਾ ਸਾਰਾ। ਘਰ ਦਾ ਵੇਸਟ ਜਿਹੜਾ ਸੀ ਅੱਗੇ ਪਹਿਲਾਂ ਆਪਣੇ ਇੱਥੇ ਹੁੰਦਾ ਸੀਗਾ, ਉਹਦੇ ਨਾਲ ਕੀ ਹੁੰਦਾ ਸੀਗਾ ਕਿ ਜਿਹੜੇ ਆਪਣੀਆਂ ਉੱਥੇ ਅੰਗੂਰਾਂ ਦੀਆਂ ਵੇਲਾਂ ਲੱਗੀਆਂ ਨੇ, ਜਦੋਂ ਲਾਟ ਉੱਪਰ ਨਿਕਲਦੀ ਸੀ ਤਾਂ ਉਹਨਾਂ ਨੂੰ ਸੇਕ ਜਾਂਦਾ ਸੀਗਾ, ਤੇ ਇਹ ਡਿਪਾਰਟਮੈਂਟ ਇਹ ਬਾਹਰ ਬਾਹਰ ਕੱਢਤਾ। ਜਿੱਦਾਂ ਦੇਖੋ ਸਾਰੇ ਲਿਫਾਫੇ ਲਫੂਫੇ ਸਾਰੇ ਇਹ 'ਚ ਪਾਏ ਹੋਏ ਆਪਣੇ, ਤੇ ਇਹ ਇਹ ਰੂੜੀ 'ਤੇ ਨਹੀਂ ਗਏ, ਇੱਥੇ ਇੱਕ ਨਾਲ ਹੀ ਰੂੜੀ ਲੱਗੀ ਹੋਈ ਹੈ ਤੇ ਸਿਰਫ ਜਿਹੜਾ ਸਾਫ਼ ਗੋਬਰ ਆ ਉਹੀ ਪਾਇਆ ਜਾਂਦਾ। ਤੇ ਇੱਧਰਲੀ ਸਾਈਡ ਆਪਣੀ ਆ ਗਈ ਹੈ ਸਬਜ਼ੀ। ਤੇ ਸਬਜ਼ੀ ਵੱਲੋਂ ਤੁਹਾਨੂੰ ਪਤਾ ਕਿ ਬਾਪੂ ਜੀ ਕਰਕੇ ਲੇਟ ਹੋ ਗਏ ਸੀਗੇ, ਤੇ ਪਰ ਹੁਣ ਪੂਰੀ ਕੋਸ਼ਿਸ਼ ਆ ਕਿ ਜਲਦੀ ਤੋਂ ਜਲਦੀ ਇਹਨੂੰ ਆਪਾਂ ਤਿਆਰ ਕਰੀਏ। ਤੇ ਆਹ ਤੁਸੀਂ ਦੇਖੋ ਨਿੱਕਾ ਜਿਹਾ ਲੱਗਾ ਹੋਇਆ, ਇਹਨੂੰ ਕਿੰਨਾ ਫਲ ਲੱਗਾ ਹੋਇਆ ਹੁਣੇ। ਇੱਥੇ ਭਿੰਡੀਆਂ ਲੱਗੀਆਂ ਹੋਈਆਂ ਨੇ, ਉਧਰ ਮਿਰਚਾਂ ਲੱਗੀਆਂ ਹੋਈਆਂ ਨੇ, ਨਾਲ ਫਲਾਂ ਵਾਲੇ ਬੂਟੇ ਲੱਗੇ ਹੋਏ ਇਸ ਲਾਈਨ ਦੇ ਵਿੱਚ। ਤੇ ਅੱਗੇ ਜਿਹੜਾ ਲੱਗਾ ਹੋਇਆ ਆਪਣਾ ਸਾਰਾ ਇਹ ਆ ਗਿਆ। ਇੱਥੇ ਜਿਹੜੀ ਪਹਿਲੀ ਵੱਟ ਹੈਗੀ ਉਹਦੇ ਨਾਲ ਤਾਂ ਬੀ ਲਾਏ ਹੋਏ ਨੇ, ਪਛੇਤੇ ਬੀ ਲਾਏ ਆ ਆਪਾਂ। ਦੂਜੇ ਦੇ ਜਿਹੜੇ ਹੁੰਦੀਆਂ ਆਪਣੇ ਕਰੇਲੇ, ਦੋ ਵੱਟਾਂ ਲਾਈਆਂ ਹੋਈਆਂ, ਫਿਰ ਚੌ ਫਲੀਆਂ ਦੀਆਂ, ਗਵਾਰੇ ਦੀਆਂ ਫਲੀਆਂ ਦੀਆਂ ਤਿੰਨ ਵੱਟਾਂ, ਉਦੋਂ ਗਾਂਹ ਲਾਈਆਂ ਹੋਈਆਂ ਆਪਣੀਆਂ ਆਹ ਇਹ ਵੱਟ 'ਤੇ ਲਾਏ ਹੋਏ ਆਪਣੇ ਕੱਦੂਆਂ ਦੀਆਂ ਵੱਲਾਂ, ਆਹ ਵੀ ਕੱਦੂਆਂ ਦੀਆਂ ਵੱਲਾਂ ਹੋਈਆਂ ਪਈਆਂ ਨੇ, ਉੱਧਰ ਵੀ ਕੁਛ ਲੱਗੀਆਂ ਨੇ। ਅਤੇ ਇੱਕ ਗੁਆਰੇ ਦੀਆਂ ਫਲੀਆਂ ਲਾਈਆਂ ਸੀ ਆਪਾਂ, ਅਤੇ ਇੱਕ ਆਪਾਂ ਲਾਏ ਸੀਗੇ ਇੱਥੇ ਕੱਦੂਆਂ ਦੀਆਂ ਵੱਲਾਂ, ਤੇ ਇੱਕ ਹੁੰਦਾ ਆਪਣੇ ਕੋਲੇ ਚੱਪਣ ਕੱਦੂ, ਤਿੰਨ ਵੱਟਾਂ ਚੱਪਣ ਕੱਦੂਆਂ ਦੀਆਂ ਲੱਗੀਆਂ ਹੋਈਆਂ ਨੇ। ਤੇ ਯਾਨੀ ਕਿ ਹੌਲੀ ਹੌਲੀ ਆ, ਬਾਕੀ ਸਾਰਾ ਥਾਂ ਹੀ ਕਵਰ ਹੋ ਗਿਆ। ਇਸ ਵਾਰ ਕੀ ਕਰਨਾ ਅੱਗੇ ਆਪਾਂ ਸਬਜ਼ੀ ਕੇਰਾਂ ਹੀ ਬੀਜ ਦਿੰਨੇ ਆ। ਤੇ ਆਹ ਤੁਸੀਂ ਸੇਬਾਂ ਦਾ ਬੂਟਾ ਦੇਖੋ ਲੱਗਾ ਸੀਗਾ, ਤੇ ਇਹ ਵੀ ਫੁੱਟਣਾ ਸ਼ੁਰੂ ਹੋ ਗਿਆ, ਕਿਉਂਕਿ ਆਪਾਂ ਮੰਨਦੇ ਸੀਗੇ ਸੇਬ ਹੁੰਦੇ ਹੀ ਨਹੀਂਗੇ। ਤੇ ਆਹ ਲਗਰਾਂ ਕੱਢਣੀਆਂ ਸ਼ੁਰੂ ਕਰਤੀਆਂ ਨੇ, ਕਿਉਂਕਿ ਅਸੀਂ ਯਕੀਨ ਨਹੀਂ ਕਰਦੇ ਕਿ ਸੇਬ ਨਹੀਂ ਹੁੰਦੇ, ਪਰ ਉਹ ਕਹਿੰਦਾ ਮੇਰੀ ਗਾਰੰਟੀ ਆ ਬਾਈ, ਤੁਸੀਂ ਲਾ ਕੇ ਦੇਖੋ। ਤੇ ਉਹ ਲਾ ਗਿਆ ਸੀਗਾ, ਪੂਰਾ ਵੱਡਾ ਬੂਟਾ ਦੇਖੋ, ਇਹ ਘੱਟੋ ਘੱਟ ਅੱਠ ਫੁੱਟ ਬੂਟਾ ਉੱਚਾ ਹੋਊਗਾ। ਤੇ ਸੇਮ ਹੀ ਇੱਧਰ ਅੰਬ ਦਾ ਬੂਟਾ ਸੀਗਾ ਜਿੱਥੇ ਬਾਪੂ ਦੀਆਂ ਅਸਥੀਆਂ ਪਾ ਕੇ ਲੱਗਾ ਹੋਇਆ, ਤੇ ਸੱਤ ਅੱਠ ਫੁੱਟ ਦਾ ਬਹੁਤ ਨੀਵੇਂ ਥਾਂ ਤੇ ਲੱਗਿਆ, ਤੇ ਅੱਠ ਨੌ ਫੁੱਟ ਦਾ ਬੂਟਾ ਇਹ ਆ। ਹਰੇ ਖੜੇ ਆ ਬੂਟੇ ਸਾਰੇ, ਤੇ ਬਟ ਹਜੇ ਉਹ ਵਧਣਾ ਸ਼ੁਰੂ ਨਹੀਂ ਕੀਤਾ, ਕਿਉਂਕਿ ਸ਼ਾਇਦ ਹਜੇ ਜੜ ਥੱਲੇ ਨਹੀਂ ਲੱਗੀ ਹੋਣੀ ਇਹਨਾਂ ਦੀ। ਤੇ ਇੱਧਰਲੇ ਪਾਸੇ ਆਪਣੇ ਪੱਠੇ ਵੀ ਬੀਜਦੇ ਆ। ਆ ਆਪਣਾ ਪੱਠੇ ਬਹੁਤ ਸੋਹਣੇ ਹੋਏ ਆ। ਇਹਦੇ ਉੱਤੇ ਆਪਾਂ ਸੋਲਰ ਲੱਗ ਗਿਆ, ਘਰ ਦੀ ਮੋਟਰ ਦੇ ਨਾਲ ਪਾਣੀ ਲਾਇਆ ਕਰਾਂਗੇ, ਕਿਉਂਕਿ ਲਾਈਟ ਆਪਣੇ ਕੋਲ ਹੋ ਗਈ ਹੈ ਵਾਧੂ। ਤੇ ਸਾਰਾ ਆਪਾਂ ਸੋਲਰ ਸਿਸਟਮ ਪੂਰਾ ਐਨ ਘੈਂਟ ਚੱਲ ਰਿਹਾ। ਡੇਢ ਦੀ ਮੋਟਰ ਆ, ਤਾਂਹੀਓ ਕਿਆਰੇ ਨਿੱਕੇ ਪਾਤੇ ਆ। ਤੇ ਕਿਉਂਕਿ ਫਿਰ ਐਂ ਤਾਂ ਉੱਧਰਲੀ ਮੋਟਰ ਤੋਂ ਆਪਾਂ ਨੂੰ ਜੇ ਟਰਾਲੀ ਖੜੀ ਉੱਥੋਂ ਵੀ ਲਾ ਲਈਦਾ ਸੀਗਾ, ਕਿਉਂਕਿ ਜੋ ਝੋਨਾ ਝਾਨਾ ਲਾਉਂਦੇ ਹੁੰਦੇ ਫਿਰ ਆਪ ਨੂੰ ਜਾਗ ਲੱਗਦੀ ਆ ਯਾਰ ਵੀ ਕਿਉਂ ਹੈ ਨਾ ਡਿਸਟਰਬ ਕਰਨਾ ਕਿਸੇ ਨੂੰ, ਕਿਉਂਕਿ ਉਦੋਂ ਫਿਰ ਔੜ ਲੱਗ ਜਾਂਦੀ ਕਈ ਵਾਰੀ ਤੇ ਪ੍ਰੋਬਲਮ ਆਉਂਦੀ ਆ। ਫਿਰ ਝੋਨੇ ਨੂੰ ਤੁਹਾਨੂੰ ਪਤਾ ਪਾਣੀ ਹੈ ਨਾ ਕਿ ਜ਼ਰੂਰੀ ਹੁੰਦਾ, ਉਦੋਂ ਫਿਰ ਹੈ ਨਾ ਲਵਾਵੇ ਵੀ ਖੜ੍ਹਦੇ ਨਹੀਂ ਗੇ। ਤੇ ਅੱਗੇ ਹਮੇਸ਼ਾ ਪਾਣੀ ਉੱਥੋਂ ਹੀ ਲਾਉਂਦੇ ਸੀਗੇ, ਤੇ ਉੱਥੋਂ ਵੀ ਆਪਾਂ ਜਿਹਦੇ ਨਾਲ ਕਿਤੇ ਜ਼ਰੂਰਤ ਪਊ ਤਾਂ ਲਾ ਸਕਦੇ ਹਾਂ। ਤੇ ਵੈਸੇ ਆਪਾਂ ਘਰ ਦੀ ਮੋਟਰ ਦਾ ਕੋਸ਼ਿਸ਼ ਕਰਾਂਗੇ ਲਾਇਆ ਕਰਾਂਗੇ, ਕਿਉਂਕਿ ਪਾਣੀ ਆਪਾਂ ਕੋਲ ਲਾਈਟ ਹੈਗੀ ਆ ਵਾਧੂ। ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤਾਈਂ ਮੋਟਰ ਚ ਫ੍ਰੀ ਚੱਲਿਆ ਕਰਨੀ ਆ ਸੋਲਰ 'ਤੇ, ਤੇ ਉਹ ਆਪਾਂ ਇੱਧਰ ਛੱਡ ਦਿਆ ਕਰਾਂਗੇ। ਤੇ ਜਿਹੜੀ ਖਜੂਰ ਲੱਗੀ ਹੋਈ, ਖਜੂਰ ਦੀ ਏਜ ਅੱਜ ਹੋ ਗਈ ਆ ਬਾਰਾਂ ਤੇਰਾਂ ਸਾਲ ਹੋ ਗਈ ਆ, ਬਟ ਇਹ ਆਪ ਹੀ ਉੱਗੀ ਸੀਗੀ ਗਿੜਕ ਤੋਂ, ਤੇ ਇਹਦਾ ਕੋਈ ਰਿਜ਼ਲਟ ਜ਼ਿਆਦਾ ਵਧੀਆ ਨਹੀਂ ਮਿਲਿਆ ਇਹਨੂੰ। ਇੰਨੇ ਚਿਰ ਦੇ ਹੋ ਗਏ ਤੇਰਾਂ ਸਾਲ, ਮੂੰਹ ਨਾਲ ਕਹਿਣਾ ਵੀ ਯੁੱਗ ਬਦਲ ਜਾਂਦਾ, ਤੇ ਤੇਰਾਂ ਸਾਲਾਂ ਦੇ ਵਿੱਚ ਇਹ ਏਡੀ ਕੀ ਹੋਈ ਆ, ਬਸ ਇਹ ਜ਼ਿਆਦਾ ਵੱਧਦੀ ਨਹੀਂ ਗੀ। ਤੇ ਖਜੂਰਾਂ ਖਜਾਰਾਂ ਤਾਂ ਲੱਗਦੀਆਂ ਨੇ ਤੇ ਬਟ ਉਹ ਝੜ ਜਾਂਦੀਆਂ ਨੇ, ਕਿਉਂਕਿ ਮੇਲ ਫੀਮੇਲ ਦਾ ਪੋਲੀਨੇਸ਼ਨ ਹੁੰਦਾ, ਇਹਨਾਂ ਦਾ ਕਰਨ ਦਾ ਕੋਈ ਜੁਗਾੜ ਹੁੰਦਾ, ਕਿਉਂਕਿ ਇਹ ਸਿੰਗਲ ਹੀ ਆ ਤੇ ਉਹ ਜਿਹੜਾ ਫਲ ਲੱਗਦਾ ਝੜ ਜਾਂਦਾ ਇਹਨੂੰ। ਤੇ ਨਾਲ ਆ ਗਏ ਆਪਣੇ ਪਪੀਤੇ, ਤੇ ਪਪੀਤੇ ਵੀ ਥੋੜ੍ਹਾ ਜਿਹਾ ਹਮੇਸ਼ਾ ਫੰਗੀਸਾਈਡ ਦੀ ਸਪਰੇਅ ਕਰਨ ਵਾਲੀ, ਸਪਰੇਅ ਆਪਾਂ ਕਰਦੇ ਨਹੀਂ ਸਬਜ਼ੀ 'ਤੇ ਵੀ, ਬਟ ਮੈਨੂੰ ਲੱਗਦਾ ਕਰਨੀ ਪੈਣੀ, ਪੱਤੇ ਜਿਹੇ ਇਕੱਠੇ ਹੁੰਦੇ ਆ ਇਹਦੇ। ਤੇ ਪਪੀਤੇ ਵੈਸੇ ਹੋ ਗਏ, ਯੂਨੀਵਰਸਿਟੀ ਦੋ ਲਿਆਂਦੇ ਸੀ, ਇੱਕ ਲੱਗਾ ਵੀ ਹੋਇਆ ਨਾਲ ਪਪੀਤਾ ਇਹਦੇ, ਤੇ ਇਹਦੇ 'ਤੇ ਸਪਰੇਅ ਆਪਾਂ ਕਰਾਂਗੇ। ਬਾਕੀ ਪਾਣੀ ਹੁਣ ਹੋ ਗਿਆ ਵਾਧੂ, ਸਬਜ਼ੀ ਨੂੰ ਛੱਡੀ ਛੱਡਣਾ ਆਪਾਂ, ਜਿੱਥੇ ਵੀ ਥਾਂ ਮਿਲਿਆ ਸਭ ਫਲਾਂ ਦੇ ਬੂਟੇ ਲਾਏ ਨੇ।
ਹਨਾ। ਇੱਧਰ ਜਿਵੇਂ ਹੋ ਗਿਆ ਆਪਣੇ ਜਾਮਣ ਹੋ ਗਈ ਆ, ਇੱਧਰ ਹੋ ਗਿਆ ਆੜੂ ਹੋ ਗਏ ਆ, ਤੇ ਇੱਧਰ ਹੋ ਗਿਆ ਆਪਣਾ ਜਿਹੜਾ ਬੂਟਾ ਲੱਗਾ ਹੋਇਆ, ਇਹ ਆ ਗਿਆ ਆਪਣਾ ਔਲਿਆਂ ਦਾ। ਉਦੋਂ ਆਏ ਸੀ ਵੀ ਇੱਕ ਔਲਿਆਂ ਦੇ ਬੂਟੇ ਨੂੰ ਨਹੀਂ ਲੱਗਦੇ, ਇੱਕ ਉਧਰ ਘਰੇ ਲੱਗਾ ਹੋਇਆ, ਉਹ ਉੱਪਰ ਦੀ ਦਿਸਦਾ ਪਿਆ ਆਪਾਂ ਨੂੰ। ਫਿਰ ਤਾਂ ਕਰਕੇ ਇੱਕ ਇੱਧਰ ਲਾਤਾ ਸੀ, ਅੰਦਰ ਜਗ੍ਹਾ ਹੈ ਨਹੀਂ ਸੀਗੀ ਵੀ ਇੱਦਾਂ ਦਾ ਚੱਕਰ ਹੋਇਆ ਤਾਂ ਦੋ ਔਲਿਆਂ ਦੇ ਬੂਟੇ ਜ਼ਰੂਰੀ ਹੁੰਦੇ ਆ। ਲੈ ਵੀ ਸਾਡਾ ਸ਼ਿਵ ਸ਼ਿਵ ਜੀ ਸ਼ਿਵੂ ਵੀ ਪਹੁੰਚ ਗਿਆ। ਕਿਵੇਂ ਆ? ਆ ਗਿਆ? ਹੂੰ ਜਾਂ ਉਹ ਡੱਬੀ ਤਾਂ ਲੈ ਕੇ ਆਪਾਂ ਅੱਗ ਲਾਈਏ ਇੱਥੇ। ਤੇ ਇੱਕ ਆਪਾਂ ਇੱਥੇ ਰੱਖਿਆ ਹੋਇਆ ਲਾਈਟਰ ਲੈ ਆਈ ਚੰਗਾ ਕੁੱਜਾ, ਇਹਦੇ ਵਿੱਚ ਆਪਾਂ ਪਾਣੀ ਪਾ ਕੇ ਰੱਖਦੇ ਹਾਂ ਹਮੇਸ਼ਾ। ਬਾਰੀ 'ਚ ਪਿਆ, ਮੈਂ ਲੈ ਆਉਣਾ, ਚੱਲ ਕੋਈ ਨਹੀਂ। ਇਹਦੇ 'ਚ ਆਪਾਂ ਪੰਛੀਆਂ ਨੂੰ ਹਮੇਸ਼ਾ ਥੱਲੇ ਆ ਦਰਖਤ ਤੇ ਪਾਣੀ ਪਾ ਕੇ ਰੱਖਦੇ ਹਾਂ ਕਿ ਗਰਮੀ ਬਹੁਤ ਜ਼ਿਆਦੇ ਆ। ਕਈ ਕਈ ਪੰਛੀ ਇਹੋ ਜਿਹੇ ਆ, ਉਹ ਜਗਦੇ ਆ, ਸੰਗਦੇ ਕਹਿ ਸਕਦੇ ਆ, ਉਹ ਆਪਣੇ ਵੈਸੇ ਘਰੇ ਵੀ ਭਰਿਆ ਹੁੰਦਾ, ਉੱਥੇ ਨਹੀਂ ਪੀਣ ਆਉਂਦੇ ਪਾਣੀ, ਉਹ ਡਰਦੇ ਆ। ਖਾਸ ਕਰਕੇ ਰੱਖਿਆ ਹੋਇਆ ਕਾਟੂਆਂ ਵਾਸਤੇ, ਤੇ ਕਿੱਕਰ ਤੇ ਕਾਟੂਆਂ ਬਹੁਤ ਨੇ ਕਿਉਂਕਿ ਉੱਪਰ ਇਹਨਾਂ ਦੇ ਆਲ੍ਹਣੇ ਵਗੈਰਾ ਪਾਏ ਹੋਏ ਨੇ, ਉਹ ਦੇਖ ਸਕਦੇ ਹੋ। ਤੇ ਉਹਨੂੰ ਫਿਰ ਉੱਧਰ ਡਰਦੀਆਂ ਥੱਲੇ ਆਉਂਦੀਆਂ ਨੇ ਕਿ ਆਪ- ਆਪਦੀ ਆਵਾਜਾਈ ਕਰਕੇ ਇਹ ਜਿਹੜਾ ਜੀਵ ਹੁੰਦਾ ਡਰਾਕਲ ਬਹੁਤ ਹੁੰਦਾ, ਇਸੇ ਕਰਕੇ ਇਹਨਾਂ ਨੂੰ ਪਾਣੀ ਰੱਖਿਆ ਗਿਆ ਇੱਥੇ ਛਾਵੇਂ। ਤੇ ਇਹਨਾਂ ਦੇ ਖਾਣ ਵਾਸਤੇ ਮੈਂ ਤੁਹਾਨੂੰ ਜਗ੍ਹਾ ਦਿਖਾਉਣਾ। ਖਾਣ ਵਾਸਤੇ ਇਹਨਾਂ ਦਾ ਅਲੱਗ ਬਾਕਸ ਲੱਗਾ ਹੋਇਆ, ਉਹਦੇ ਵਿੱਚ ਅਸੀਂ ਹਮੇਸ਼ਾ ਪਾ ਦਿੰਦੇ ਹੁੰਦੇ ਹਾਂ ਕੋਈ ਗਿਰੀਆਂ ਵਗੈਰਾ। ਲਓ ਆਹ ਚੁਗਣਾ ਵੀ ਸ਼ੁਰੂ ਕਰਤਾ ਇਹਨਾਂ ਨੇ, ਲੱਭਣ ਲੱਗ ਗਏ। ਵੇਖ ਲਓ ਅੱਜ ਪਹਿਲੇ ਦਿਨ ਕੱਢੇ ਸੀ। ਹਾਂ, ਬੋਰਡ ਦੇ ਨਾਲ ਬੋਰਡ ਦੇ ਨਾਲ ਆਹ ਮੈਂ ਬਣਾ ਕੇ ਲਾਤਾ। ਆ ਵੀ ਹੁਣ ਇਹਦੇ ਵਿੱਚ ਕੁਛ ਨਹੀਂ, ਖਾਲੀ ਹੈ, ਸਾਰਾ ਲੈ ਗਏ ਚੱਕ ਕੇ। ਇੱਕ ਪੇਜ ਕੱਸਤਾ ਇੱਥੇ ਬੋਰਡ 'ਚ ਤੇ ਆਹ ਬਣਾ ਕੇ ਲਾਤਾ, ਕਿਉਂਕਿ ਫਿਰ ਇੱਥੋਂ ਚੱਕ ਕੇ ਖਾਣਾ ਪੀਣਾ ਖਾ ਇੱਥੋਂ ਲੈਂਦੀਆਂ ਨੇ ਤੇ ਪਾਣੀ ਉਹ ਕੰਧ ਤੇ ਰੱਖਿਆ ਹੋਇਆ ਉੱਥੇ ਪੀ ਲੈਂਦੀਆਂ ਨੇ, ਸੋ ਨਜ਼ਾਰੇ ਲੈਂਦੀਆਂ ਨੇ। ਇੱਧਰ ਕਬੂਤਰ ਵੀ ਆਪਣੇ ਮਸਤੀ ਮਾਰਦੇ ਫਿਰਦੇ ਸਾਰੇ। ਲਓ ਦੋਸਤੋ, ਹੁਣ ਆ ਗਏ ਆਪਾਂ ਖੇਤ। ਪਾਈਪ ਲਾਈਨ ਆਪਣੀ ਪੈ ਗਈ ਸੀ ਕੱਲ੍ਹ, ਤੇ ਪਾਈਪ ਲਾਈਨ ਪੈ ਗਈ ਸੀ। ਹੁਣ ਆ ਗਿਆ ਟਾਈਮ ਪਾਣੀ ਛੱਡਣ ਦਾ। ਕੱਲ੍ਹ ਲਾਈਟ ਉੱਡ ਗਈ ਸੀ, ਅੱਧੀ ਕੁ ਮਿੱਟੀ ਪਾਤੀ ਆ ਤੇ ਅੱਧੀ ਇਹ 'ਚ ਰਹਿ ਗਈ ਆ। ਆਪਾਂ ਖਾਲੀ ਭਰਨੀ ਆ ਤੇ ਪਾਈਪ ਭਰਨੀ ਆ, ਕਿਉਂਕਿ ਪਾਈਪ ਹੈਗੇ ਪਾਣੀ ਵਾਲੇ ਵਿੱਚੋਂ ਖਾਲੀ। ਬਣ ਗਈ ਸਰਦਾਰੀ ਪੂਰੀ। ਲਓ ਜੀ, ਚਾਬੀ ਲੈ ਆਏ ਘਰੋਂ ਵੱਡੀ, ਇਹ ਨਹੀਂ ਹੈਗੀ ਲੱਗਦੀ। ਸਿੱਕ 'ਚ ਆਪਸ਼ਨ ਆ ਵੀ ਦਿੱਤਾ ਹੋਇਆ, ਇਹਦੇ ਨਾਲ ਵੀ ਆਪਾਂ ਖੋਲ ਸਕਦੇ ਹਾਂ। ਚੱਕ ਜੁਗਾੜ ਲੱਗ ਜਾਂਦਾ। ਲਓ ਜੀ, ਢੱਕਣ ਖੁੱਲ ਗਿਆ ਆਪਣਾ। ਲਓ ਜੀ,
ਹੁਣ ਉਧਰੋਂ ਪਾਣੀ ਛੱਡਾਂਗੇ ਜਦੋਂ ਮੋਟਰ ਤੋਂ, ਤਾਂ ਇਹਦੇ ਵਿੱਚ ਉਛਲ ਕੇ ਨਾਲ ਤਾਂ ਪੈਪ ਭਰ ਜੂ, ਇਹਦੇ ਵਿੱਚ ਉਛਲ ਕੇ ਆਪੇ ਖਾਲੀ 'ਚ ਪੈਣਾ ਸ਼ੁਰੂ ਹੋ ਜਾਊਗਾ ਤੇ ਉਹ ਪਰੇ ਤਾਈਂ ਆਪ ਹੀ ਫਿਰ ਜਾਣਾ ਪਾਣੀ ਸਾਰਾ। ਲਓ ਵੀ ਦੋਸਤ, ਆ ਵੇਖੋ ਨਜ਼ਾਰਾ ਇਧਰ।
ਅੱਛਾ ਲੱਗਾ ਪਾਣੀ ਤੇਰੇ।
ਆਏ ਨਹੀਂ, ਇਹ ਤਾਂ ਲੱਗੂਗਾ ਟਾਈਮ। ਮੋਟਰ ਦਾ ਹੈਗਾ ਪ੍ਰੈਸ਼ਰ ਜ਼ਿਆਦੇ,
ਨਾ ਯਾਰ, ਉਧਰ ਉਹ ਮੋਟਰ ਖੱਲੀ ਜਾਂਦਾ। ਮੈਂ ਲੱਤਾਂ ਸੌਂ ਗਈ।
ਕਿਉਂਕਿ ਪਾਈਪਾਂ ਦੇ ਵਿੱਚ ਪਾਣੀ ਪੈ ਜਾਂਦਾ ਬਹੁਤ ਜ਼ਿਆਦੇ ਤੇ ਇੱਕ ਇਹ ਗੱਲ ਦੇ ਨਾਲ ਹੀ ਭਰਨੇ ਆ, ਤੇ ਇੱਧਰਲੀ ਲਾਈਨ ਬਹੁਤ ਲੰਮੀ ਆ, ਭਰਨ ਤਾਂ ਆ ਨਹੀਂ ਆਉਂਦੀ, ਆ ਕਿਵੇਂ ਭਰਾਂਗੇ ਲੰਮੀ ਓਏ। ਲੈ ਪਾਣੀ ਜਾਣਾ ਹੁਣ ਸ਼ੁਰੂ ਹੋ ਗਿਆ ਖਾਲੀ 'ਚ। ਹੂੰ ਕਿੰਨਾ ਕੁ ਸੌਖਾ ਸੌਖਾ ਪੁੱਛਿਆ, ਕਿੰਨਾ ਕੁ ਔਖਾ ਤੇ ਨਹੀਂ ਪੁੱਛਿਆ।
ਬਹੁਤ ਔਖਾ, ਮੈਂ ਤਾਂ ਸੌਂ ਗਿਆ ਵੇਗਾ, ਤਾਂ ਸੌਂ ਗਿਆ ਮੈਂ। ਓਏ ਆਇਆ ਨੀ ਪਾਣੀ ਸਿਰੇ ਯਾਰ।
ਆ ਪੱਠਿਆਂ ਨੂੰ ਹੀ ਪਾਣੀ ਛੱਡਦੀ ਬਾਅਦ ਚ ਓਏ।
ਉਹ ਆ ਗਿਆ, ਬਸ ਕਰ ਫਿਰ, ਬਸ ਕਰ, ਆ ਗਿਆ ਬਹੁਤ ਆ।
ਉਹ ਭਰ ਗਿਆ ਬਈ, ਉਹ ਆ ਗਿਆ ਪਾਣੀ, ਛੇਤੀ ਭਰ ਗਿਆ ਯਾਰ ਇਹਦਾ ਹਨਾ। ਚੱਲ ਬੰਦ ਕਰ ਦੇ, ਬਹੁਤ ਆ। ਐ ਦੂਰ ਰੱਖ ਲਾ, ਦੂਰ ਸਹੀ ਰਹੂਗਾ, ਦੂਰ ਦੂਰ ਰੱਖ ਲਾ ਐ।
ਹੈ
ਹੁਣ ਆ ਜੀ ਲੋਟ ਕੰਮ।
ਘਰ ਦੇ ਕੋ ਤੇਸੀ ਨਹੀਂ।
ਆਹ ਤਾਂ ਔੜੀ ਨਹੀਂ ਸਹੀ ਗੱਲ ਆ।
ਕਹਿੰਦਾ ਕਹਿੰਦਾ ਘਰ ਲਾ ਮੇਰੇ ਕੋ ਤੇਸੀ ਤੇਸੀ ਮੇਰੇ ਕੋਈ
ਹੁਣ ਸਿੱਧੀ ਜਾਊ ਧਾਰ ਵਿੱਚ, ਨਿੱਕਾ ਰੂੜਾ ਪਾ ਦੇ। ਇੱਧਰ ਵੇਖ, ਇਹ ਬਾਈ ਸਾਨੂੰ ਰਿਆਂ ਦੇਣ ਵਾਸਤੇ ਬੈਠਾ ਇੱਥੇ, ਸ਼ਾਮੇ ਹੋਇਆ ਬੈਠਾ ਪੈਰਾਂ ਭਰ, ਇੱਧਰ ਨੂੰ ਐ ਨੂੰ ਛੱਡ ਲਓ, ਇੱਧਰ ਐ ਨੂੰ ਛੱਡ ਲਓ।
ਸਾਰਾ ਪਿਆਉਂਦਾ ਨਾ ਮੈਨੂੰ।
ਇਹ ਹੱਥ ਪਾ ਲਈ, ਚੱਲ ਸਹੀ ਆ।
ਨਹੀਂ ਬਣ
ਹੁਣ ਗਿਆ ਸਾਰੇ ਵਿੱਚ।
ਕਿੰਨਾ ਜਾਂਦਾ ਖੜਰ ਖੜ ਕਰਦਾ ਜਾ ਇੱਧਰ ਮੜਾ ਮੂੰਹ ਤੇ ਬਣਾ ਕੇ ਲਾ ਹਨਾ।
ਹਾਂ, ਉਹ ਪਾਨਾ ਚੱਕਣ ਵਾਲਾ ਤੋਂ।
ਇਹਦਾ ਮੂੰਹ ਤੇ ਬੋਰੀ ਪਾ ਦੇ ਤੇ ਬਾਹਲਾ ਪਾਣੀ ਨਹੀਂ ਉਹ ਮੋਟਰ।
ਆਹੋ, ਆ ਬੁਰਗੀ ਪਾ ਦੇ,
ਬੋਰੀ ਵੀ ਰੱਖ ਦੇ
ਆਪੇ ਖਾ ਵਿੱਚ ਡਿੱਗੀ ਚੱਲੂ ਉਹਦੇ
ਉੱਤੇ, ਬੋਰੀ ਰੱਖ ਦੇ ਤੇ ਆ ਉਹਦੇ ਪਹਿਲੇ ਪਾਸੇ ਦੇ ਰੱਖ।
ਪਰਲੇ ਪਰਲੇ ਉਹਦੇ ਆਏ।
ਨਹੀਂ ਹੁਣ ਵੀਡੀਓ ਬਣਾਏ ਨੇ ਸਹੀ ਦਿੱਤੀ ਆ।
ਰੱਸੀ ਹੈ ਨਹੀਂ ਬੰਨੂ ਵੀ ਉਤੋਂ ਦੀ।
ਆ ਵੀ ਤਰਸਾ ਪਿਆ ਸੀ ਬਰੀਕ ਜਿਹਾ।
ਆਏ ਪਿਆ ਤੇਰੇ ਪੈਰਾਂ 'ਚ ਜੋੜ ਆ, ਜੋੜਾਂ ਤੇ ਨਾ ਚੜ ਇੱਥੇ, ਗਾਂਹ ਚੜ ਜਾ ਉੱਤੇ। ਹੁਣ ਐ ਬੰਨਦੇ ਇੱਥੇ ਇਕੱਲੇ ਘੁੱਟ ਕੇ, ਭਲਾ ਕੇਰੇ ਦੇ ਦੇ ਗੰਢ ਇੱਥੇ।
ਦੂਜੇ ਘਰ ਦੇ ਪੰਚਾਇਤ ਆ ਗਈ।
ਨਹੀਂ, ਮੈਂ ਥੋੜਾ ਬੰਦ ਕਰ ਦੇ, ਪਾਣੀ ਕਹਾਂ ਜਾਣਾ।
ਨਹੀਂ ਨਹੀਂ, ਲੋੜ ਹੀ ਨਹੀਂ। ਲੈ ਜੀ, ਕਰਤੇ ਕਿਰਪਾ ਬਾਬੇ ਨੇ, ਆ ਗਿਆ ਪਾਣੀ ਇੱਥੇ ਤਾਂ। ਇੱਕ ਮੂੰਹ ਦਾ ਪਾਣੀ ਆ ਗਿਆ, ਆਪਣੇ ਤਿੰਨ ਮੂੰਹ ਆ ਉਹ ਪਰੇ ਤੱਕ। ਯਾਨੀ ਆਪ ਹੀ ਇੱਥੇ ਹੋਈ ਜਾਣਾ ਸੈੱਟ, ਇੱਥੇ ਵੜੀ ਜਾਣਾ ਪਾਣੀ ਆ ਸਾਰਾ, ਬਹਿ ਜਾਣਾ ਥੱਲੇ ਆਪ ਜਿਹੜਾ ਉੱਚਾ ਉੱਚਾ। ਤੂੰ ਕਹਿੰਦਾ ਵੱਟ ਪਾਉਣ ਦੀ ਤਾਂ ਲੋੜ ਹੀ ਨਹੀਂ ਪੈਣੀ, ਤੇ ਥੱਲੇ ਜਾਣੀ ਜੇ ਮਿੱਟੀ ਪਾਉਣੀ ਪੈਣੀ ਆਪਾਂ ਨੂੰ।
ਮਿੱਟੀ ਤਾਂ ਪਕਾ ਕਈਆਂ ਦਾ ਪਾਵਾਂਗੇ ਮਿੱਟੀ ਹੁਣ ਯਾਰ ਆਪਾਂ।
ਆ ਗਿਆ ਬੱਸ ਵਾਲੇ। ਉਹ ਬੂਹਾ ਤੁਹਾਡਾ ਉੱਚਾ
ਨੇੜੇ ਹੀ ਆ ਖੜ ਗਿਆ। ਹੂੰ
ਹਾਂ ਉਹਦੇ ਨਾਲ।
ਚੱਲ ਕੋਈ ਨਹੀਂ, ਉਹਦਾ ਢੱਕਣ ਬੰਦ ਹੋ ਕੇ ਚੜਾ ਦੇਣਾ ਉੱਤੇ ਪਾਣੀ ਨੇ।
ਉਹ ਢੱਕਣ ਬੰਦ ਹੋ ਗਿਆ, ਫਿਰ ਪਾਣੀ ਚੜੀ ਜਾਣਾ ਨਾ।
ਉਹ ਸਿਰੇ ਚ ਨਿਕਲੂ। ਉਹ ਭਰੇ ਪਾਈ ਨਹੀਂ ਮਿੱਟੀ ਓਏ?
ਉਹ ਤਾਂ ਥੋੜੀ ਹੀ ਪਾਉਣ ਵਾਲੀ ਰਹਿੰਦੀ ਆ ਉਹ।
ਉਹ ਕਈ
ਇੱਥੇ ਮਿੱਟੀ ਪਾਈ ਨਹੀਂ ਕਿ ਪਾਈ ਆ?
ਨਹੀਂ, ਇੱਥੇ ਪਾਈ ਨਹੀਂ,
ਪਾਈ ਆ ਥੋੜੀ।
ਥੋੜੀ ਪਾਈ ਆ। ਇੱਧਰ ਦੀ ਪਾਣੀ ਆਉਂਦਾ ਉਧਰ ਨੂੰ ਘੁੰਮ ਕੇ।
ਕਿਤੇ ਪੈਪ ਤਾਂ ਨਹੀਂ ਪਾਟਿਆ ਕੋਈ?
ਇੰਨੀ ਵਾਰ ਤਾਂ ਨਹੀਂ ਪਾਣੀ ਆ ਸਕਦਾ ਯਾਰ। ਹੈ
ਹੂੰ ਤਾਂ ਪੈਪ ਲੱਗਦਾ ਇਹਨੂੰ ਕਿ ਮੂੰਹ ਬੰਦ ਕਰ ਕਰਕੇ ਰਾ।
ਇੱਕ ਸਾਈਡ ਦੇ ਆਪਣੇ ਪੈਪ ਭਰ ਗਏ ਆ ਤੇ ਉੱਤੋਂ ਦੇ ਪਾਣੀ ਛੱਡ ਦਿੱਤਾ। ਦੂਜੀ ਲਾਈਨ ਦਾ ਮੇਰੇ ਹਿਸਾਬ ਨਾਲ ਇੱਕ ਦਾ ਜੋੜ ਨਿਕਲਿਆ, ਉਹ ਦੁਬਾਰਾ ਸੱਦਣਾ ਪੈਣਾ ਬਾਈ ਹੁਣਾਂ ਨੂੰ। ਉਸ ਪਾਸੇ ਉਹ ਪਾਣੀ ਸਿਰੇ ਨਹੀਂ ਜਾਂਦਾ। ਕੱਲ੍ਹ ਸ਼ਾਇਦ ਪੈਪ ਉਹ ਘੁੰਮ ਗਏ, ਜੋੜ ਸ਼ਾਇਦ ਮੇਰੇ ਸਾਹ ਨਿਕਲ ਗਿਆ ਜਾਂ ਕੁਝ ਹੋਇਆ। ਤੇ ਇੱਧਰਲੀ ਸਾਈਡ ਨੂੰ ਤਾਂ ਆਪਣਾ ਹਜੇ ਸੈੱਟ ਆ, ਕਿਰਪਾ। ਆਪਣੇ ਇੱਕ ਛੋਟਾ ਜਿਹਾ ਘਰੇ ਬੂਟਾ ਲੱਗਾ ਸੀ ਤੇ ਇਹਨੂੰ ਦੋ ਫਰੂਟ ਆਏ ਇਸ ਵਾਰ ਪਹਿਲੀ ਵਾਰ। ਦੇਖੋ ਕਿੰਨਾ ਸੋਹਣਾ ਫਰੂਟ ਆਇਆ। ਤੇ ਇੱਕ ਇਦੋਂ ਹੀ ਵੱਡਾ ਸੀਗਾ, ਉਹ ਤੋੜ ਲਿਆ। ਇਹ ਹੈ ਬਹੁਤ ਛੋਟਾ, ਬਟ ਇਹਦੇ ਛੋਟੇ ਬੂਟੇ ਨੂੰ ਤੋੜ ਦੇਣੇ ਚਾਹੀਦੇ ਆ। ਦੇਖੋ ਆਪਾਂ ਤੋੜਦੇ ਹਾਂ, ਬਟ ਇਹ ਥੋੜਾ ਖਾ ਲਿਆ ਇੱਧਰੇ ਪਾਸੋਂ, ਪੰਛੀਆਂ ਨੇ ਚੁੱਕ ਲਿਆ ਇੱਧਰੋਂ। ਤੇ ਇੱਕ ਪੂਰਾ ਸਾਬਤਾ ਸੀਗਾ, ਉਹ ਐਸ਼ ਨੂੰ ਖਵਾਤਾ। ਤੇ ਪਹਿਲਾ ਫਰੂਟ ਸੀਗਾ ਐਸ਼ ਦੇ ਹਿੱਸੇ ਆਇਆ। ਹੁਣ ਆਪਾਂ ਤੋੜਤਾ, ਫਿਰ ਬੂਟੇ ਦਾ ਜ਼ੋਰ ਜ਼ਿਆਦਾ ਲੱਗਦਾ, ਹੁਣ ਫੁੱਟਣ ਲੱਗਾ। ਤੇ ਤਿੰਨ ਪਹਿਲੀ ਵਾਰ ਇਹਨੂੰ ਤਿੰਨ ਫਰੂਟ ਲੱਗੇ ਸੀ, ਤਿੰਨ ਚਾਰ, ਜਿਨ੍ਹਾਂ ਦੇ ਵਿੱਚੋਂ ਦੋ ਪੱਕ ਗਏ, ਇੱਕ ਸ਼ਾਇਦ ਕਿਸੇ ਨੇ ਕੱਚਾ ਹੀ ਤੋੜਤਾ ਸੀ। ਤੇ ਇਹ ਬੂਟਾ ਜਿਹੜਾ ਆਪਾਂ ਲਾਇਆ ਸੀਗਾ, ਇਹ ਲਾਇਆ ਸੀ ਬਦਾਮਾਂ ਦਾ। ਬਦਾਮਾਂ ਦਾ ਕਹਿ ਕੇ ਤੇ ਆਹ ਨਿਕਲਿਆ ਇਹ। ਇਹ ਹੁਣ ਤੁਸੀਂ ਆੜੂ ਕਹਿ ਦਿੰਦੇ, ਪਤਾ ਨਹੀਂ ਕੀ, ਸੁਨੀਲ ਵਰਗੇ ਹੁੰਦੇ ਆ ਜਿਹੜੇ, ਇਹ ਨਿਕਲਿਆ ਇਹ ਚੋਂ। ਆ ਜਾ ਆ ਜਾ। ਲਓ ਵੀ ਐਸ਼, ਨੰਗੇ ਨੰਗੇ ਪਾਣੀ ਵਿੱਚ ਦੀ ਆਉਣਾ ਪੈਣਾ, ਹੋਰ ਕਿੱਥੇ ਦੀ ਆਏਗੀ? ਵੜ ਜਾ, ਕੁਛ ਨਹੀਂ ਹੁੰਦਾ।
ਆ ਜਾ ਆ ਜਾ ਆ ਜਾ ਆ ਜਾ, ਲੰਘਿਆ ਸਿੱਧਾ ਆ ਜਾ ਮੇਰੇ ਵੱਲ ਨੂੰ, ਮੇਰੇ ਵੱਲ ਨੂੰ ਆ ਜਾ, ਮੇਰੇ ਵੱਲ ਨੂੰ। ਲੈ, ਐਸ ਜ਼ਿੰਦਗੀ 'ਚ ਪਹਿਲੀ ਵਾਰੀ ਵੜੀ ਆ ਪਾਣੀ 'ਚ। ਤੇ ਆ ਜਾ ਆ ਜਾ ਆ ਜਾ, ਕੁਛ ਨੀ ਤੁਰੀ ਆ, ਬੂਟਿਆਂ ਦੇ ਪੈਰ ਨਾ ਧਰੀ। ਆਹੋ, ਤੇ ਤੇ ਤੁਰਿਆ, ਕੁਛ ਨਹੀਂ ਹੁੰਦਾ। ਐਸ਼ ਨੂੰ ਡਰ ਲੱਗਦਾ ਵੀ ਜ਼ਿਆਦੇ ਖੋਬਾ ਜ਼ਿਆਦੇ ਆ, ਮੈਨੂੰ ਇਦਾਂ ਲੱਗਦਾ ਕਿ ਮੈਂ ਡੁੱਬ ਹੀ ਨਾ ਜਾਵਾਂ ਵਿੱਚ। ਇਹ ਵੀ ਐਡਵੈਂਚਰ ਹੀ ਭਾਲਦੀ ਰਹਿੰਦੀ ਆ। ਮਜ਼ਾ ਆ ਗਿਆ। ਹਾਂ ਆ ਗਿਆ। ਹੌਲੀ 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 ਦੇਖ ਕੇ, ਡਰ ਨਹੀਂ ਲੱਗਦਾ? ਹਾਂ, ਪੈਰ ਮੱਚਦੇ ਨਹੀਂਗੇ ਤੇਰੇ? ਗਰਮ ਆ ਸਾਰਾ ਪਾਣੀ ਹੋਇਆ ਪਿਆ।
ਮੈਨੂੰ ਤਾਂ ਠੰਡਾ ਲੱਗਦਾ।
ਠੰਡਾ ਲੱਗਦਾ, ਠੀਕ ਆ। ਜੇ ਡੁੱਬ ਜਾਂਦੀ ਵਿੱਚ ਫੇਰ? ਹਾਂ, ਜੇ ਡੁੱਬ ਜਾਂ ਤੱਤਾ ਹੂੰ ਤੱਤਾ ਲੱਗਦਾ ਨਾ ਪੈਰਾਂ ਨੂੰ ਹੁਣ। ਚੱਲ ਫਿਰ ਹੈਲੋ ਬਾਏ ਕਰਦੇ ਫਿਰ ਇੱਧਰ।
ਹਾਂ ਬਾਈ।
ਬਾਏ।
ਚਲੋ ਮੈਂ ਤਾਂ ਪਾਣੀ ਚ
ਪਾਣੀ ਤੇ ਚੱਲ ਚੱਲ ਘਰੇ ਚੱਲ ਫਿਰ, ਚੱਲ ਗਈ ਆਪਾਂ, ਮੈਂ ਵੀ ਚੱਲਦਾ ਨਾਲ ਤੇਰੇ।
ਕਰਨ ਬਾਈ ਕੋਲ ਜਾਣਾ?
ਨਹੀਂ ਨਹੀਂ, ਉਹਨੇ ਵੀ ਇੱਧਰ ਹੀ ਆਏ ਨਾ ਪੁੱਤ, ਤੇ ਗਰਮ ਆ ਪਾਣੀ ਵਿੱਚ ਨਾ। ਚੱਲ ਮੈਂ ਵੀ ਇੱਧਰ ਜਾਣਾ, ਆਪਾਂ ਚੱਲਦੇ ਆ।
ਨਹੀਂ, ਮੈਂ ਤਾਂ ਜਾਣਾ।
ਕੰਮ ਕਾਫੀ ਸੀ ਨਿੱਕੇ ਨਿੱਕੇ ਕਰਨ ਵਾਲੇ ਤੇ ਸਾਰੇ ਹੋ ਗਏ, ਤੇ ਹੁਣ ਲਾ ਰਹੇ ਆ ਐਂਡ ਤੇ ਪਿੱਛੇ ਪਾਣੀ ਚਰੀ ਨੂੰ। ਘਰ ਕੋਲੇ ਜਿਹੜੀ ਬੈਕ ਸਾਈਡ ਆਪਣੀ ਚਰੀ ਬੀਜੀ ਹੋਈ ਆ, ਤੇ ਇੱਧਰ ਤਿੰਨ ਕਿਆਰੇ ਭਰ ਗਏ ਆ, ਇੱਧਰਲਾ ਪਾਸੇ ਹੁਣ ਛੱਡਿਆ, ਉਹ ਉੱਪਰ ਗੁੜ ਤੱਕ ਚਰੀ ਆਪਣੀ ਇਹ ਘਰ ਦੇ ਕੋਲੇ ਆ ਜਾਂਦੀ ਆ। ਤੇ ਇੱਥੋਂ ਵੱਟ ਵੁੱਟ ਪਾ ਕੇ ਛੱਡਿਆ ਪਾਣੀ। ਪਹਿਲਾਂ ਤਾਂ ਪਾਈਪ ਲਾਇਆ ਸੀ, ਪਾਈਪ ਨਹੀਂ ਚੱਲਿਆ ਨੀਗਾ, ਅੱਧ ਚ ਪਾਈਪ ਆਉਂਦਾ ਤੇ ਉਦੋਂ ਫਿਰ ਖਾਲਾ ਪਾ ਕੇ ਲਿਆਂਦਾ ਪਾਣੀ। ਤੇ ਉਸ ਤੋਂ ਬਾਅਦ ਫਿਰ ਸੋਲਰ ਦੇ ਜਿਹੜੇ ਸੋਲਰ ਵਾਲੀ ਲਾਈਟ ਦੇ ਨਾਲ ਲਾਇਆ ਕਰਾਂਗੇ। ਆਪਣਾ ਜਿਹੜਾ ਆਹ ਜਿਹੜਾ ਥਾਂ ਹੈਗਾ ਇੱਥੇ ਘਰ ਕੋਲੇ, ਇੱਥੇ ਜਿਹੜਾ ਹੈਗਾ ਮਤਲਬ ਪਾਣੀ ਆਪਾਂ ਇੱਧਰ ਆਪਣੇ ਚਾਚੇ ਕੀ ਮੋਟਰ ਇੱਥੋਂ ਲਾ ਲਈਦਾ ਸੀਗਾ। ਤੇ ਜਦੋਂ ਹੁਣ ਪਹਿਲਾ ਪਾਣੀ ਆ, ਰੋਟਾਵੀਟਰ ਵੱਜਿਆ ਹੋਇਆ ਸੀਗਾ ਤੇ ਡੂੰਘਾ ਵਾਹਿਆ ਹੋਇਆ ਸੀਗਾ, ਤੇ ਸੋ ਮੱਛੀ ਮੋਟਰ ਡੇਢ ਦੀ ਆ, ਤਾਂ ਉਹਨੂੰ ਔਖਾ ਹੋਣਾ ਸੀ ਭਰਨਾ, ਇਸ ਕਰਕੇ ਪਹਿਲਾ ਪਾਣੀ ਆਪਾਂ ਮੋਟਰ ਫ੍ਰੀ ਸੀ ਉਹ ਤੋਂ ਲਾ ਲਿਆ। ਫਿਰ ਉਸ ਤੋਂ ਬਾਅਦ ਹੁਣ ਜਿੰਨੇ ਪਾਣੀ ਲੱਗਣਗੇ ਤੇ ਆਪਾਂ ਆਪਣਾ ਜਿਹੜਾ ਸੋਲਰ ਸਿਸਟਮ ਲੱਗਾ ਹੋਇਆ ਵਾ ਤੇ ਉਹ ਤੋਂ ਕਿਆਰ ਕਰ ਕਰਕੇ ਭਰਦਿਆ ਕਰਾਂਗੇ ਆਪਾਂ, ਕਿਉਂਕਿ ਲਾਈਟ ਘਰੇ ਵਾਧੂ ਆ, ਇੰਨੀ ਵਰਤੀ ਨਹੀਂ ਜਾਂਦੀ, ਇੰਨੀ ਲਾਈਟ ਉਹ ਬਣਾਉਂਦਾ।
ਤੇ ਪਰ ਜਦੋਂ ਹੁੰਦਾ ਕਿ ਹੁਣ ਵੱਡੀ ਮੋਟਰ ਛੱਡੀ ਹੋਈ ਵੀ ਆ ਤੇ ਫਿਰ ਵੀ ਕੁਛ ਬਣਦਾ ਨਹੀਂ ਪਿਆ। ਇੰਨਾ ਵਾਹਣ ਮੱਚਿਆ ਪਿਆ ਸੀਗਾ, ਇੰਨਾ ਵਾਹਣ ਪਿਆਸਾ ਸੀਗਾ, ਕਿਉਂਕਿ ਰੋਟਾਵੀਟਰ ਮਾਰ ਕੇ ਪੱਠੇ ਬੀਜੇ ਹੋਏ। ਪਹਿਲਾਂ ਡੂੰਘੀ ਵਾਹੀ ਸੀ, ਉਦੋਂ ਕੰਪਿਊਟਰ ਕਰਾਇਆ ਲਾਇਆ, ਉਦੋਂ ਵਾਹ ਕੇ ਰੋਟਾਵੀਟਰ ਵਾਹ ਕੇ ਤੇ ਸੁਹਾਗਾ ਵੀ ਨਹੀਂ ਮਾਰਿਆ ਸੀਗਾ, ਤੇ ਵਾਹਣ ਪੋਲਾ ਹੋ ਜਾਂਦਾ ਆਪਣਾ। ਜੇ ਵਾਹਣ ਪੋਲਾ ਹੋ ਜਾਂਦਾ, ਪਾਣੀ ਥੱਲੇ ਵੜੀ ਜਾਂਦਾ। ਸੋ ਜ਼ਿਆਦਾ ਕੁਆਂਟਿਟੀ ਵਿੱਚ ਪਾਣੀ ਚਾਹੀਦਾ, ਧੱਕਾ ਲੈ ਕੇ ਭਰ ਜਾਂਦਾ। ਸੋ ਅੱਜ ਮੋਟਰ ਚੱਲਦੀ ਆ ਵੀਹ ਦੀ, ਤੇ ਵੀਹ ਦੀ ਮੋਟਰ ਵੀ ਯਾਨੀ ਕਿ ਹਜੇ ਵੀ ਮਸਾਂ ਹੀ ਪਾਣੀ ਤੁਰਦਾ, ਤੇ ਨਿੱਕੀ ਮੋਟਰ ਨੇ ਤੋਰਨਾ ਕੀ ਸੀ। ਛੱਡ ਕੇ ਦੇਖਿਆ ਸੀ ਇੱਕ ਕੈਰੇ 'ਚ ਪਾਣੀ ਘਰ ਵਾਲੀ ਮੋਟਰ ਦੇ ਨਾਲ, ਤੇ ਬਟ ਉਹ ਥੋੜ੍ਹਾ ਵਿੱਚ ਹੀ ਵੜੀ ਜਾਂਦਾ ਸੀ ਪਾਣੀ। ਹੁਣ ਵਾਹਣ ਜੰਮ ਜੂਗਾ ਆਪਣਾ ਇਹ, ਤੇ ਕਿਉਂਕਿ ਜਦੋਂ ਬਹਿ ਜੂਗਾ ਉਦੋਂ ਬਾਅਦ ਫਰਸ਼ ਵਾਂਗੂ ਬਣ ਜਾਂਦਾ ਹੁੰਦਾ, ਉਦੋਂ ਬਾਅਦ ਪਾਣੀ ਭੱਜਿਆ ਜਾਂਦਾ, ਫਿਰ ਤਾਂ ਆਪਣੀ ਮੋਟਰ ਨਹੀਂ ਸਾੜ ਦਿਆ ਕਰਨਾ ਇੱਥੇ, ਠੀਕ ਆ। ਤੇ ਅੱਜ ਵਾਲੀ ਵਲੌਗ ਦੀ ਕਰਿਓ ਹਾਜ਼ਰੀ ਪ੍ਰਵਾਨ ਇੰਨੀ ਕੁ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਵਲੌਗ ਕਿੱਦਾਂ ਲੱਗਦੇ ਆ। ਤੇ ਫਿਰ ਕੱਲ੍ਹ ਅਗਲੇ ਵਲੌਗ 'ਚ ਮਿਲਦੇ ਆ, ਠੀਕ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਫੋੜ ਆਪਾਂ ਲੈ ਚੱਲੀਏ ਘਰੇ, ਹੁਣ ਆ ਗਈ ਧੁੱਪ ਇੱਥੇ, ਤੇ ਵਾਟਾਂ ਡਰਿਲ ਪਾ ਕੇ ਲਿਆਏ ਸੀ ਇਹਦੇ ਮਗਰ, ਇਹਨੂੰ ਲਾਉਣੇ ਹੁਣ ਅੰਦਰ। ਤੇ ਲਾਈਟ ਚੱਲਣੀ ਇੱਕ ਵਜੇ ਤੇ ਦੋ ਘੰਟੇ ਲਾਈਟ ਹਜੇ ਹੈਗੀ ਆਪਣੇ ਕੋਲ, ਦੋ ਘੰਟੇ 'ਚ ਆਪਣਾ ਪਾਣੀ ਵਾਧੂ ਹੋ ਜਾਣਾ, ਭਰ ਜਾਣਾ, ਠੀਕ ਆ। ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।